ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਤੋਂ ਬਾਅਦ ਹੁਣ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਾਸਤੇ ਕਿਹੜੀ ਪਾਰਟੀ ਦੇ ਵੱਲ ਮਾਹੌਲ ਜਿਹੜਾ ਇਸ਼ਾਰਾ ਕਰ ਰਿਹਾ ਕਿ ਸਰਕਾਰ ਉਹਦੀ ਬਣ ਸਕਦੀ ਹੈ? ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਭਾਈ ਅਸੀਂ ਸਭ ਤੋਂ ਵੱਧ ਸੀਟਾਂ ਜਿੱਤੇ ਹਾਂ ਔਰ ਜੇ ਪ੍ਰਤੀਸ਼ਤ ਦੀ ਗੱਲ ਕਰੀਏ ਤਾਂ ਉਹਦੇ ਹਿਸਾਬ ਦੇ ਨਾਲ ਸੱਤਰ ਚੁਹੱਤਰ ਜਿਹੜੀਆਂ ਸੀਟਾਂ ਸਾਡੀਆਂ ਆ ਰਹੀਆਂ ਨੇ। ਕਿ ਅਕਾਲੀ ਦਲ ਕਹਿੰਦਾ ਵੀ ਡਾਇਨਾਸੌਰ ਵੀ ਆ ਰਿਹਾ ਤੇ ਅਸੀਂ ਵੀ ਆ ਰਹੇ। ਉਧਰ ਕਾਂਗਰਸ ਆਪਣੇ ਦਾਅਵੇ ਠੋਕ ਰਹੀ ਹੈ ਕਿ ਭਾਈ ਅਸੀਂ ਸਰਕਾਰ ਬਣਾਉਣੀ ਹੈ, ਔਰ ਉਧਰ ਮਨਪ੍ਰੀਤ ਇਯਾਲੀ ਨੇ ਵੀ ਧਮਾਕਾ ਕਰਤਾ, ਉਹ ਕਹਿੰਦੇ ਕਿ ਮੈਂ ਪੁਨਰ ਸੁਰਜੀਤ ਅਕਾਲੀ ਦਲ 'ਚ ਹੈ ਨਹੀਂਗਾ, ਤੇ ਅਲਟੀਮੇਟਮ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਇੱਕ ਮਹੀਨੇ ਦਾ ਦੇਤਾ ਕਿ ਭਾਈ ਤੁਸੀਂ ਸੁਧਰ ਜਾਓ ਤੇ ਸਾਰੇ ਇਕੱਠੇ ਹੋਵੋ ਤੇ ਆਪਾਂ ਇਕੱਠੇ ਹੋਈਏ। ਕੀ ਅਕਾਲੀ ਦਲ ਦੇ ਨਾਲ ਉਹ ਸਾਰੇ ਇਕੱਠੇ ਹੋ ਕੇ ਸਰਕਾਰ ਬਣਾ ਸਕਣਗੇ? ਕੀ ਕਾਂਗਰਸ ਦਾ ਕੁਝ ਬਣੂ? ਕੀ ਰਿਪੀਟ ਤਾਂ ਨਹੀਂ ਕਿਤੇ ਕਿ Aam Aadmi Party ਕਰਦੀ? ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਪ੍ਰੋਗਰਾਮ 'ਚ
ਆ ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਜੀ ਅਣਖ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਇਹ ਬਲਾਕ ਸੰਮਤੀ ਚੋਣਾਂ ਨਿਬੜੀਆਂ ਨੇ ਤੇ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਦਾਅਵੇ ਠੋਕਤੇ ਆ, ਤੇ ਹਾਲਾਂਕਿ ਸਪਸ਼ਟ ਨਹੀਂ ਹਲੇ ਕਿ ਕੀ ਬਣੂਗਾ। ਜੇ ਆਪਾਂ ਥੋੜਾ ਜਿਹਾ ਮੋਟਾ-ਮੋਟਾ ਜਿੰਨਾ ਕੁ ਆਪਾਂ ਸਮਝਦੇ ਹਾਂ, ਜਿੰਨੀ ਕੁ ਆਪਣੀਆਂ ਗੱਲਾਂ ਬਾਤਾਂ ਇੱਧਰ ਉੱਧਰ ਹੁੰਦੀਆਂ ਨੇ ਕੁਝ ਰਾਜਨੀਤਿਕ ਮਾਹਿਰ ਲੋਕਾਂ ਦੇ ਨਾਲ, ਕੁਝ ਲੀਡਰਾਂ ਦੇ ਨਾਲ, ਤਾਂ ਉਹਦੇ ਤੋਂ ਆਪਾਂ ਕੀ ਸਮਝਦੇ ਹਾਂ, ਉਹ ਤੇ ਜਿਹੜੀ ਆਪਾਂ ਚਰਚਾ ਜਿਹੜੀ ਆ ਕਰਨੀ ਹੈ। ਅਣਖ ਸਾਹਿਬ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ Aam Aadmi Party ਤੋਂ ਜੇ ਆਪਾਂ ਸ਼ੁਰੂ ਕਰੀਏ ਕਿ ਸਰਕਾਰ ਦੇ ਵਿੱਚ ਹੈ, Aam Aadmi Party ਨੇ ਕੱਲ ਸਾਫ਼ ਤੌਰ ਤੇ ਇਹ ਗੱਲ ਕਹੀ ਹੈ ਕਿ ਜਿੰਨੀ ਸਾਡੀ ਵੋਟ ਪਰਸੈਂਟੇਜ ਆਈ ਹੈ ਔਰ ਜਿੰਨੀਆਂ ਅਸੀਂ ਸੀਟਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਵਿੱਚੋਂ ਜਿੱਤੀਆਂ ਨੇ, ਉਹਦੇ ਮੁਤਾਬਕ ਅਸੀਂ ਜਿਹੜੀਆਂ ਸੱਤਰ ਚੁਹੱਤਰ ਸੀਟਾਂ ਜਿਹੜੀਆਂ ਉਹ ਅਸੀਂ ਜਿੱਤ ਸਕਦੇ ਹਾਂ ਵਿਧਾਨ ਸਭਾ ਚੋਣਾਂ ਦੇ ਲਈ ਦੋ ਹਜ਼ਾਰ ਸਤਾਈ ਦੇ ਵਿੱਚ। ਔਰ ਅਰਵਿੰਦ ਕੇਜਰੀਵਾਲ ਨੇ ਇਹਦੇ ਤੇ ਖਾਸ ਤੌਰ ਤੇ ਪੀਸੀ ਕੀਤੀ ਹੈ, ਔਰ ਜੇ ਉਹਨਾਂ ਨੇ ਖੁਦ ਇਹ ਤੇ ਪੀਸੀ ਕੀਤੀ ਹੈ ਔਰ ਇਹੀ ਜਚਾਉਣ ਦੀ ਕੋਸ਼ਿਸ਼ ਹੈ, ਤਾਂ ਕਿਤੇ ਨਾ ਕਿਤੇ ਬਾਨਵੇਂ ਵਾਲਾ ਗ੍ਰਾਫ ਤਾਂ ਜਿਹੜਾ ਕਿਤੇ ਕਿਤੇ ਨਾ ਕਿਤੇ ਡਿੱਗਿਆ ਹੀ ਡਿੱਗਿਆ। ਔਰ ਇਹ ਗੱਲ ਪੱਕੀ ਹੈ ਕਿ ਗ੍ਰਾਫ ਡਿੱਗਿਆ ਹੈ, ਪਰ ਸੱਤਰ ਚੁਹੱਤਰ ਤੇ ਆਪਦੇ ਆਪ ਨੂੰ ਖੜਾ ਰਹੇ ਹੈ। ਕਿਵੇਂ ਦੇਖਦੇ ਹੋ ਅਣਖੀ ਸਾਹਿਬ ਕਿ ਵਾਕਈ ਇੱਥੇ ਕਿ ਜੇ ਗੱਲ ਖੜੀ ਹੈ ਆਮ ਆਦਮੀ ਪਾਰਟੀ ਦੀ, ਕੀ ਵਾਕਈ Aam Aadmi Party ਇਹ ਕਹਿ ਕੇ ਲੋਕਾਂ ਨੂੰ ਚੱਲ ਸਕਦੀ ਹੈ ਕਿ ਭਾਈ ਜੇ ਇਹ ਰਿਜ਼ਲਟ ਭਲਾ ਧੱਕੇ ਨਾਲ ਹੀ ਆਏ ਆ, ਭਲਾ ਜਿਵੇਂ ਮਰਜ਼ੀ ਆਏ, ਉਹ ਤਾਂ ਕਹਿੰਦੇ ਪਰ ਧੱਕਾ ਨਹੀਂ ਅਸੀਂ ਕੀਤਾ, ਇਹ ਰਿਜ਼ਲਟ Aam Aadmi Party ਇਹ ਦਾਅਵਾ ਕਿ ਸਤਾਈ ਦੀ ਸਰਕਾਰ ਬਣ।
ਸੁਖਵਿੰਦਰ ਜੀ, Aam Aadmi Party ਜਿਸ ਤਰੀਕੇ ਨਾਲ ਆਪਣੀ ਪਿੱਠ ਠੋਕਦੀ ਬੜੀ ਬੜੀ ਹੈਰਾਨੀਜਨਕ ਗੱਲ ਹੈਗੀ ਹੈ। ਪਰ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਨਤੀਜਿਆਂ ਦੀ ਗੱਲ ਕਰ ਲਈ ਕਿ ਜਿਹੜੇ ਨਤੀਜੇ Aam Aadmi Party ਦੇ ਇਸ ਵੇਲੇ ਜਿਹੜੇ ਆਏ ਨੇ, ਆਪਣੇ ਕੋਲ ਜੋ ਡਾਟਾ ਹੈਗਾ, ਬਾਈ ਜ਼ਿਲ੍ਹਾ ਪ੍ਰੀਸ਼ਦਾਂ ਨੇ, ਜਿਨ੍ਹਾਂ ਵਿੱਚੋਂ ਤਿੰਨ ਸੌ ਸੰਤਾਲੀ ਸੀਟਾਂ ਟੋਟਲ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਜਿਨ੍ਹਾਂ ਵਿੱਚੋਂ ਦੋ ਸੌ ਅਠਾਰਾਂ ਜਿਹੜੀਆਂ ਉਹ Aam Aadmi Party ਦੇ ਹਿੱਸੇ ਜਾਂਦੀਆਂ ਨੇ।
ਇਸੇ ਤਰ੍ਹਾਂ ਬਲਾਕ ਸੰਮਤੀ ਦੀਆਂ ਜਿਹੜੀਆਂ ਸੀਟਾਂ ਨੇ ਉਹ ਅਠਾਈ ਸੌ ਤੇਤੀ ਸੀਟਾਂ ਨੇ ਤੇ ਜਿਨ੍ਹਾਂ ਦੇ ਵਿੱਚੋਂ ਪੰਦਰਾਂ ਸੌ ਇਕੱਤੀ ਸੀਟਾਂ ਜਿਹੜੀਆਂ ਸੁਖ ਉਹ Aam Aadmi Party ਦੇ ਹਿੱਸੇ ਆਈਆਂ। ਔਰ ਚੁਰੰਜਾ ਫੀਸਦੀ ਇਹ ਲਾ ਲਓ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਉਹ ਤਰੇਹਠ ਫੀਸਦੀ ਦੇ ਹਿਸਾਬ ਦੇ ਨਾਲ ਉਹਨਾਂ ਦੇ ਗਈਆਂ ਨੇ। ਹੁਣ ਅਰਵਿੰਦ ਕੇਜਰੀਵਾਲ ਕੱਲ੍ਹ ਆਪਣੀ ਪਿੱਠ ਥਾਪੜਦੇ ਹੋਏ ਉਹਨਾਂ ਨੇ ਇਹ ਗੱਲ ਕਹੀ ਹੈ, ਦੂਜੀਆਂ ਪਾਰਟੀਆਂ ਦੇ ਮੁਕਾਬਲੇ ਖਾਸ ਤੌਰ ਤੇ ਕਾਂਗਰਸ ਔਰ ਦੂਜੇ ਪਾਸੇ ਅਕਾਲੀ ਦਲ ਦੋ ਹਜ਼ਾਰ ਬਾਰਾਂ ਤੇ ਦੋ ਹਜ਼ਾਰ ਅਠਾਰਾਂ ਦਾ ਹਵਾਲਾ ਦਿੰਦਿਆਂ ਕਿਹਾ ਕਿ ਜਦੋਂ ਉਹਨਾਂ ਦਿਨਾਂ 'ਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਉਹਨਾਂ ਪਾਰਟੀਆਂ ਦੇ ਰਾਜਕਾਲ ਤੋਂ ਇੱਕ ਸਾਲ ਬਾਅਦ ਹੀ ਹੋ ਗਈਆਂ ਜਦੋਂ ਉਹਨਾਂ ਦਾ ਹਨੀਮੂਨ ਪੀਰੀਅਡ ਚੱਲ ਰਿਹਾ ਸੀ। ਜਦੋਂ ਕਿ Aam Aadmi Party ਦੋ ਹਜ਼ਾਰ ਬਾਈ ਦੇ ਵਿੱਚ ਆਪਣੀ ਸਰਕਾਰ ਬਣਾਉਣ ਤੋਂ ਬਾਅਦ ਤੀਜੇ ਜਾਂ ਚੌਥੇ ਸਾਲ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਦੇ ਨੇ ਤਾਂ ਉੱਥੇ ਉਹਨਾਂ ਦੇ ਇਹ ਰਿਜ਼ਲਟ ਆਏ ਨੇ ਤੇ ਉਹਨਾਂ ਨੇ ਇਹ ਸਿੱਧ ਕਰਨ ਦਾ ਯਤਨ ਕੀਤਾ ਕਿ ਪੇਂਡੂ ਹਲਕਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਪਕੜ ਆ ਉਹ ਮਜ਼ਬੂਤ ਹੋ ਰਹੀ ਹੈ ਤੇ ਭਾਵ ਇੱਕ ਕਿਸਮ ਦੀ ਉਹਨਾਂ ਨੇ ਪਿੱਠ ਥਾਪੜੀ ਆ। ਹੁਣ ਦੂਜੇ ਪਾਸੇ ਜਿਹੜੀ ਗੱਲ ਤੁਸੀਂ ਗ੍ਰਾਫ ਦੇ ਡਿੱਗਣ ਦੀ ਗੱਲ ਕਹੀ, ਦੋ ਹਜ਼ਾਰ ਬਾਈ ਦੇ ਵਿੱਚ ਇਹ ਪਾਰਟੀ ਬਾਨਵੇਂ ਸੀਟਾਂ ਲੈ ਕੇ ਸੱਤਾ ਦੇ ਵਿੱਚ ਆਉਂਦੀ ਆ ਤੇ ਸੁਖਵਿੰਦਰ ਜੀ ਅੱਜ ਦੀ ਤਰੀਕ 'ਚ ਖੁਦ Aam Aadmi Party ਦੇ ਜਿਹੜੇ ਅਹ ਸੰਯੋਜਕ ਨੇ ਉਹ ਖੁਦ ਬਹੱਤਰ ਜਾਂ ਸੱਤਰ ਜਾਂ ਸਤੱਤਰ ਸੀਟਾਂ ਦੀ ਗੱਲ ਕਰਦੇ ਨੇ, ਤਾਂ ਗ੍ਰਾਫ ਤੁਸੀਂ ਇੱਥੇ ਹਿਸਾਬ ਲਾ ਲਓ ਕਿ ਕਿਸ ਚੀਜ਼ ਤੇ ਜਾ ਕੇ ਡਿੱਗਦਾ ਹੈਗਾ। ਦੂਜੇ ਪਾਸੇ ਜੇਕਰ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦੀ ਗੱਲ ਕਰ ਲਈਏ, ਨਿਰਸੰਦੇਹ ਜਿਮਨੀ ਚੋਣਾਂ ਸੱਤਾਧਾਰੀ ਧਿਰ ਦੀਆਂ ਹੁੰਦੀਆਂ ਨੇ, ਪਰ ਦੋ ਹਜ਼ਾਰ ਬਾਈ ਤੋਂ ਬਾਅਦ ਇੱਕ ਚੋਣ ਜਿਹੜੀ ਪ੍ਰਮੁੱਖ ਚੋਣ ਜਿਹੜੀ ਹੋਈ ਉਹ ਸੀ ਲੋਕ ਸਭਾ ਦੀ ਚੋਣ। ਲੋਕ ਸਭਾ ਦੀ ਚੋਣ ਦੇ ਵਿੱਚ Aam Aadmi Party ਕੇਵਲ ਤਿੰਨ ਸੀਟਾਂ ਲੈ ਕੇ ਰਹਿ ਗਈ, ਜਿਹੜੀ ਬਾਨਵੇਂ ਵਿਧਾਨ ਸਭਾ ਸੀਟਾਂ ਉਹਨੇ ਜਿੱਤੀਆਂ ਸੀ। ਤਾਂ ਗ੍ਰਾਫ ਤੁਸੀਂ ਉੱਥੇ ਹੀ ਹਿਸਾਬ ਲਾ ਲਓ ਕਿ ਉੱਥੇ Aam Aadmi Party ਦਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਗ੍ਰਾਫ ਕੀ ਸੀ। ਤੀਸਰੀ ਗੱਲ ਜਿਹੜੀ ਆ ਮਹੱਤਵਪੂਰਨ ਗੱਲ, ਸਿੱਧੂ ਜੀ, ਕਦੇ ਵੀ ਇਸ ਤਰੀਕੇ ਦੀ ਗੱਲ ਨਹੀਂ ਹੁੰਦੀ ਕਿ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਜਿਹੜੀ ਪਾਰਟੀ ਸਪਸ਼ਟ ਬਹੁਮਤ ਲੈ ਜਾਂਦੀ ਜਾਂ ਜ਼ਿਆਦਾ ਲੈ ਜਾਂਦੀ ਆ, ਉਹ ਅਗਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਥਿਤੀ ਆਪਣੀ ਨਿਖਾਰਨ ਦੀ ਜਾਂ ਦੁਬਾਰਾ ਜਿਹੜੀ ਰਿਪੀਟ ਕਰੇ। ਇਹ ਪਿਛਲਾ ਇਤਿਹਾਸ ਦੱਸਦਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਉਸਨੇ ਜਿੱਤ ਪ੍ਰਾਪਤ ਕੀਤੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਵੇਖ ਲਓ ਕਿ ਉਸ ਦਾ ਕੀ ਹਾਲ ਹੁੰਦਾ। ਉਸ ਤੋਂ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀ ਦਲ ਜਿਹੜਾ ਸੀ ਸਭ ਤੋਂ ਉੱਪਰ ਸੀ, ਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਸ ਦੀ ਸਥਿਤੀ ਜਿਹੜੀ ਆ ਉਹ ਸੱਤਾ ਦੇ ਵਿੱਚ ਉਹ ਨਹੀਂ ਆ ਸਕੀ। ਸੋ ਇਹਨਾਂ ਚੀਜ਼ਾਂ ਤੋਂ ਆਧਾਰ ਦੇ ਉੱਤੇ Aam Aadmi Party ਦੇ ਇਹ ਜਿਹੜੇ ਸੁਪਨੇ ਆ, ਇਹ ਇਹਦੇ ਇੱਕ ਆਪਾਂ ਕਹਿ ਨਹੀਂ ਸਕਦੇ ਕਿ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਉਹਨਾਂ ਨੇ ਆਪਣੀ ਪਿੱਠ ਥਾਪੜੀ। ਦੂਜੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਇਹਨਾਂ ਚੋਣਾਂ ਦੇ ਵਿੱਚ ਕਿਤੇ ਵੀ ਧੱਕੇਸ਼ਾਹੀ ਜਿਹੜੀ ਨਹੀਂ ਹੋਈ। ਇੱਕ ਸਟੇਟਮੈਂਟ ਕਿਸੇ ਲੀਡਰ ਦੀ ਆ ਰਹੀ ਸੀ ਕਿ ਜੇਕਰ ਅਸੀਂ ਧੱਕੇਸ਼ਾਹੀ ਕਰਨੀ ਹੁੰਦੀ ਤਾਂ ਐਸਡੀਐਮ ਜਾਂ ਡੀਸੀ ਨੂੰ ਫੋਨ ਕਰ ਸਕਦੇ ਹਾਂ, ਸਾਨੂੰ ਕੁਝ ਵੀ ਅਜਿਹੀ ਗੱਲ ਕਰਨ ਦੀ ਲੋੜ ਨਹੀਂ ਸੀ। ਭਾਵ ਉਹਨਾਂ ਨੇ ਇਹ ਗੱਲ ਮੰਨੀ, ਪਰ ਦੂਜੇ ਪਾਸੇ ਉਹਨਾਂ ਨੇ ਇਹ ਗੱਲ ਕਹੀ ਕਿ ਧੱਕੇਸ਼ਾਹੀ ਨਹੀਂ ਹੋਈ। ਤਾਂ ਸਿੱਧੂ ਜੀ, ਇਹ ਧੱਕੇਸ਼ਾਹੀ ਨਹੀਂ ਹੋਈ ਤਾਂ ਫਿਰ ਜਿਸ ਤਰੀਕੇ ਦੇ ਨਾਲ ਘਨੌਰ ਜਾਂ ਹੋਰ ਵੱਖ-ਵੱਖ ਹਲਕਿਆਂ ਦੇ ਵਿੱਚ ਫਾਈਲਾਂ ਖੋਹਣ ਦਾ, ਕਾਗਜ਼ ਪਾੜਨ ਦਾ ਵਰਤਾਰਾ ਜਿਹੜਾ ਸਾਹਮਣੇ ਆਇਆ, ਫਿਰ ਉਹ ਕੀ ਸੀ? ਸੋ ਕਹਿਣ ਦਾ ਅਰਥ ਇਹ ਆ ਕਿ ਠੀਕ ਆ ਕਿ ਆਮ ਸੱਤਾਧਾਰੀ ਧਿਰ ਦੇ ਵਿੱਚ ਇਸ ਵੇਲੇ Aam Aadmi Party ਹੈਗੀ ਆ, ਉਸ ਨੂੰ ਇਹ ਸੁਪਨੇ ਲੈਣ ਦਾ ਪੂਰਨ ਤੌਰ ਤੇ ਹੱਕ ਆ, ਪਰ ਸਿੱਧੂ ਜੀ ਇਸ ਆਧਾਰ ਦੇ ਉੱਤੇ ਦੋ ਹਜ਼ਾਰ ਸਤਾਈ ਦੀ ਤਸਵੀਰ ਨੂੰ ਉਲੀਕਣਾ Aam Aadmi Party ਦੇ ਸੰਦਰਭ ਸੰਦਰਭ ਦੇ ਵਿੱਚ ਮੈਨੂੰ ਅਜੇ ਔਖਾ ਲੱਗਦਾ ਹੈਗਾ, ਕਿਉਂਕਿ ਦੂਜੇ ਪਾਸੇ ਕਾਂਗਰਸ ਤੇ ਅਕਾਲੀ ਦਲ ਦਾ ਵੀ ਜਿਹੜਾ ਪ੍ਰਦਰਸ਼ਨ ਆ ਸਿੱਧੂ ਜੀ,
ਕਿਉਂਕਿ ਗਿਣਾਉਣਗੇ ਨਾ ਸਥਿਤੀਆਂ, ਗਰਾਊਂਡ ਤੇ ਸਥਿਤੀਆਂ ਹੋਰ ਸੀ, ਕੈਂਡੀਡੇਟ ਇਹਨਾਂ ਨੂੰ ਨਹੀਂ ਸੀ ਲੱਭ ਰਹੇ। ਹੁਣ Aam Aadmi Party ਜਿਹੜੇ ਬੰਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਜਿੱਤੇ ਬੰਦਿਆਂ ਦੇ ਦਮ ਤੇ ਇਹ ਦਮਗਜੇ ਮਾਰ ਰਹੀ ਹੈ ਕੇਜਰੀਵਾਲ ਹੁਣੀ ਕਿ ਅਸੀਂ ਸੱਤਰ ਚੁਹੱਤਰ ਸੀਟਾਂ ਜਿਹੜੀਆਂ ਜਿੱਤ ਲੈਣੀਆਂ, ਜਿੰਨੀ ਪਰਸੈਂਟੇਜ ਅਸੀਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੋਟਾਂ ਦੀ ਲਈ, ਜਿੰਨੇ ਅਸੀਂ ਬੰਦੇ ਜਿਤਾ ਲਏ ਆ, ਤੌਰ ਤੇ ਕਹਿੰਦੇ ਅਸੀਂ ਸੱਤਰ ਚੁਹੱਤਰ ਸੀਟਾਂ ਸਤਾਈ ਦੇ ਵਿੱਚ ਜਿੱਤ ਲੈਣੀਆਂ। ਪਰ ਮੈਨੂੰ ਤਾਂ ਅਣਖੀ ਸਾਹਿਬ ਇਹ ਲੱਗ ਰਿਹਾ ਕਿ ਆਉਣ ਵਾਲੇ ਕੁਝ ਹੀ ਮਹੀਨਿਆਂ ਦੇ ਵਿੱਚ ਜਿਹੜੇ Aam Aadmi Party ਦੇ ਜਿੱਤੇ ਹੋਏ ਬੰਦੇ ਆ, ਇਹ ਵੱਖ-ਵੱਖ ਪਾਰਟੀਆਂ ਦੇ ਵਿੱਚ ਜਾਂਦੇ ਨਜ਼ਰ ਆਉਣਗੇ, ਪਾਰਟੀਆਂ ਬਦਲਦੇ ਨਜ਼ਰ ਆਉਣਗੇ ਔਰ ਭੱਜਦੇ ਨਜ਼ਰ ਆਉਣਗੇ।
ਜੀ
ਇਹ ਇਹ ਜਿਹੜੀ ਗੱਲ ਮੈਨੂੰ ਦਿਖਦੀ ਹੈ ਕਲੀਅਰ, ਔਰ ਕੋਈ ਕਾਂਗਰਸ ਦੇ ਵਿੱਚ ਵੜੂਗਾ, ਕੋਈ ਅਕਾਲੀ ਦਲ ਦੇ ਵਿੱਚ ਵੜੂਗਾ। ਔਰ ਮੈਨੂੰ ਲੱਗਦਾ ਕਿ ਐਡੀ ਛੇਤੀ ਅਰਵਿੰਦ ਕੇਜਰੀਵਾਲ ਹੁਣੀ ਦੇ ਜਿਹੜੇ ਸੁਪਨੇ ਸੰਜੋਏ ਹੈ, ਉਹ ਮੈਨੂੰ ਲੱਗਦਾ ਕਿ ਹੁਣ ਟਿਕਦੇ ਦੀਂਹਦੇ ਨਹੀਂ, ਕਿਉਂਕਿ ਗਰਾਊਂਡ ਦੇ ਹਾਲਾਤ ਜਿਹੜੇ ਉਹ ਬੜੇ ਮਾੜੇ ਸੀਗੇ। ਕਈ ਪਿੰਡਾਂ ਦੇ ਵਿੱਚ ਤਾਂ ਇਹਨਾਂ ਦੇ ਬੂਥ ਤੱਕ ਜਿਹੜੀ ਹੈ ਜਿਹੜੇ ਉਹ ਨਹੀਂ ਲੱਗਣ ਦਿੱਤੇ ਔਰ ਧੱਕੇਸ਼ਾਹੀ ਦੇ ਨਾਲ ਜੋ ਕੁਝ ਕਰ ਲਿਆ ਇਹਨਾਂ ਨੇ ਕਰ ਲਿਆ। ਪਰ ਮੈਨੂੰ ਲੱਗਦਾ ਕਿ ਹਾਲਾਤ ਜਿਹੜੇ ਆ ਗਰਾਊਂਡ ਤੇ ਇਹੋ ਜਿਹੇ ਕਿ ਪਹਿਲਾਂ ਤਾਂ ਇਹਨਾਂ ਨੂੰ ਉਮੀਦਵਾਰ ਹੀ ਨਹੀਂ ਲੱਭੇ, ਜਿਹੜੇ ਲੱਭ ਗਏ ਤੇ ਉਹ ਧੱਕੇ ਧੁੱਕੇ ਨਾਲ ਜਿਤਾਏ ਆ, ਉਹਨਾਂ ਨੇ ਇਹਨਾਂ ਨਾਲ ਖੜਨਾ ਨਹੀਂ, ਉਹਨਾਂ ਨੇ ਪਾਰਟੀਆਂ ਥੋੜੇ ਦਿਨਾਂ ਤੱਕ ਭੱਜ ਜਾਣਾ, ਥੋੜੇ ਮਹੀਨਿਆਂ ਤੱਕ। ਤਾਂ ਮੈਨੂੰ ਲੱਗਦਾ ਕਿ ਇਹ ਜਿਹੜੇ ਸੁਪਨੇ ਸੰਜੋ ਰਹੇ ਅਰਵਿੰਦ ਕੇਜਰੀਵਾਲ, ਇਹ ਮੁੰਗੇਰੀ ਲਾਲ ਦੇ ਹੀ ਸੁਪਨੇ ਕਿ ਸਰਕਾਰ ਬਣਾਵਾਂਗੇ, ਰਿਪੀਟ ਕਰਾਂਗੇ ਸਤਾਈ ਚ।
ਸੁਖਵਿੰਦਰ ਜੀ, ਇਹੋ ਜਿਹੇ ਸੁਪਨੇ ਤਾਂ ਦਿੱਲੀ ਦੀ ਚੋਣ ਦੇ ਜਦੋਂ ਹੋਈ ਸੀ ਤਾਂ ਉਦੋਂ ਵੀ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਅਸੀਂ ਦੁਬਾਰਾ ਰਿਪੀਟ ਜਿਹੜੇ ਉਹ ਕਰ ਰਹੇ ਹਾਂ ਤੇ ਸਥਿਤੀ ਸਾਰਿਆਂ ਦੇ ਸਾਹਮਣੇ ਹੈਗੀ ਹੈ। ਪੰਜਾਬ ਦੇ ਵਿੱਚ ਇਹਨਾਂ ਸਾਢੇ ਤਿੰਨਾਂ ਜਾਂ ਪੌਣੇ ਚੌਂ ਸਾਲਾਂ ਦੇ ਵਿੱਚ Aam Aadmi Party ਦਾ ਜਿਹੜਾ ਗ੍ਰਾਫ ਆ ਉਹ ਸੁਖਵਿੰਦਰ ਜੀ ਵੱਖ-ਵੱਖ ਮੁੱਦਿਆਂ ਦੇ ਉੱਤੇ ਥੱਲੇ ਡਿੱਗਾ ਆ। ਲੋਕ ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਸਧਾਰਨ ਲੋਕ ਹੋਣ ਜਾਂ ਆਮ ਹੋਰ ਤਰੀਕੇ ਦੇ ਲੋਕ ਹੋਣ, ਉਹਨਾਂ ਦਾ ਸਰਕਾਰ ਤੋਂ ਮੋਹ ਭੰਗ ਹੋਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਤਾਂ ਆਹ ਜਿਹੜੀ ਤੁਸੀਂ ਦੂਸਰੀ ਗੱਲ ਕਹਿ ਰਹੇ ਜੇ ਕਿ ਹਾਂ ਭਈ ਵਰਕਰ ਇਹਨਾਂ ਨੂੰ ਵਾਕਿਆ ਹੀ ਉਮੀਦਵਾਰ ਨਹੀਂ ਸੀ ਲੱਭ ਰਹੇ, ਦੂਜੇ ਪਾਸੇ ਜਿਹੜੇ ਜਿੱਤੇ ਉਮੀਦਵਾਰ ਨੇ ਉਹ ਵੀ ਦੂਜੀਆਂ ਪਾਰਟੀ 'ਚ ਜਾਣ ਨੂੰ ਤਿਆਰ ਹੋਏ ਆ। ਸੁਖਵਿੰਦਰ ਜੀ, ਉਸ ਦਾ ਕਾਰਨ ਇਹ ਆ ਕਿ ਇਸ ਵੇਲੇ ਜਿਸ ਤਰੀਕੇ ਨਾਲ ਅਕਾਲੀ ਦਲ ਉੱਪਰ ਆ ਰਿਹਾ ਜਾਂ ਜਿਸ ਤਰੀਕੇ ਨਾਲ ਰਿਵਾਈਵ ਹੋ ਰਿਹਾ, ਤਾਂ ਉਹਦੇ ਸੰਦਰਭ 'ਚ ਸੁਖਵਿੰਦਰ ਜੀ ਲੱਗਦਾ ਆ ਕਿ ਜਿਹੜੀਆਂ ਸਥਿਤੀਆਂ ਨੇ ਉਹ ਦੋ ਹਜ਼ਾਰ ਸਤਾਈ ਦੇ ਵਿੱਚ Aam Aadmi Party ਦੀਆਂ ਉਹੋ ਜਿਹੀਆਂ ਰਹਿਣੀਆਂ ਨਹੀਂ ਆ ਜਿਹੜੀਆਂ ਦੋ ਹਜ਼ਾਰ ਬਾਈ ਦੇ ਵਿੱਚ ਸੀ। ਬਾਕੀ ਅਰਵਿੰਦ ਕੇਜਰੀਵਾਲ ਦਾ ਇਹ ਕਹਿਣਾ ਨਿਰਸੰਦੇਹ ਆਪਣੀ ਪਾਰਟੀ ਦੇ ਸਮਰਥਕਾਂ, ਆਪਣੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਉਹਨਾਂ ਨੂੰ ਹੌਸਲਾ ਵਧਾਉਣ ਵਾਲੀ ਗੱਲ ਹੈਗੀ ਆ, ਪਰ ਗਰਾਊਂਡ ਲੈਵਲ ਦੀ ਜਿਹੜੀ ਹਕੀਕਤ ਆ ਸਿੱਧੂ ਜੀ, ਸ਼ਾਇਦ ਉਸ ਨੂੰ ਅਜੇ ਤੱਕ ਅਰਵਿੰਦ ਕੇਜਰੀਵਾਲ ਜਿਹੜੇ ਉਹ ਨਹੀਂ ਸਮਝ ਸਕੇ, ਜਿਸ ਦੇ ਕਾਰਨ ਉਹਨਾਂ ਵੱਲੋਂ ਅਜਿਹੀਆਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਜਿਸ ਤਰੀਕੇ ਨਾਲ ਹੁਣ ਅਕਾਲੀ ਦਲ ਦਾਅਵਾ ਕਰਦਾ ਕਿ ਜਿਸ ਤਰੀਕੇ ਨਾਲ ਕਾਂਗਰਸ
ਮੈਨੂੰ ਲੱਗਦਾ ਸਮਝ ਗਿਆ, ਤਾਂ ਹੀ ਝੂਠ ਦਾ ਸਹਾਰਾ ਲੈ ਰਹੇ ਆ, ਤਾਂ ਹੀ ਆਪ ਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਗਈ।
ਨਹੀਂ ਨਹੀਂ ਬਿਲਕੁਲ, ਹਾਲਾਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਲੋਕ ਸੰਮਤੀ ਬਲਾਕ ਸੰਮਤੀ ਦੀਆਂ ਚੋਣਾਂ ਐਡਾ ਵੱਡਾ ਕੋਈ ਮਾਰਕਾ ਹੈ ਨਹੀਂ ਕਿਸੇ ਵੀ ਸਰਕਾਰ ਦੇ ਵਿੱਚ, ਖਾਸ ਤੌਰ ਤੇ ਸੱਤਾਧਾਰੀ ਧਿਰ ਵਾਸਤੇ, ਕਿ ਜਦੋਂ ਪਾਰਟੀ ਦਾ ਚੀਫ ਹੀ ਆਣ ਕੇ ਪ੍ਰੈਸ ਕਾਨਫਰੰਸ ਕਰ ਰਿਹਾ, ਸ਼ਾਇਦ ਤੁਹਾਡੀ ਗੱਲ 'ਚ ਜ਼ਿਆਦਾ ਵਜਨ ਆ ਕਿ ਸ਼ਾਇਦ ਆਪਣੀ ਸਥਿਤੀ ਨੂੰ ਦਰਸਾਉਣ ਵਾਸਤੇ ਹੀ ਇਹ ਗੱਲ ਜਿਹੜੀ ਕਹੀ ਗਈ ਆ। ਪਰ ਸਿੱਧੂ ਜੀ, ਇਹਨਾਂ ਨੂੰ ਉਸ ਵੱਡੀ ਜਿੰਨੀ ਜਿਹੜੀ ਚੋਣ ਸੀ ਲੋਕ ਸਭਾ ਦੀ, ਉਹ ਵੀ ਧਿਆਨ 'ਚ ਰੱਖ ਲੈਣਾ ਚਾਹੀਦਾ ਕਿ ਕਿੱਥੇ ਬਾਨਵੇਂ ਵਿਧਾਨ ਸਭਾ ਸੀਟਾਂ ਤੇ ਕਿੱਥੇ ਲੋਕ ਸਭਾ ਦੀਆਂ ਸੀਟਾਂ ਆਉਂਦੀਆਂ ਆਉਂਦੀਆਂ ਦੋ ਸਾਲਾਂ ਦੇ ਵਿੱਚ ਤੇ ਇਹ ਸਿਮਟ ਕੇ ਰਹਿ ਗਏ। ਕੋਈ ਅਜਿਹੀ ਚੋਣ, ਵੱਡੀ ਚੋਣ Aam Aadmi Party ਜਿੱਤ ਨਹੀਂ ਸਕੀ ਜਿਸ ਤਰੀਕੇ ਨਾਲ ਜਟਣ।
ਬਿਲਕੁਲ,
ਬਾਕੀ ਜਿੰਨੀ ਚੋਣਾਂ ਦਾ ਬਿਨਾਂ ਹਾਂ ਬਿਨਾਂ ਬਿਨਾਂ ਧੱਕੇ ਤੋਂ।
ਬਿਨਾਂ ਧੱਕੇ, ਬਿਨਾਂ ਧੱਕਿਆਂ।
ਤਾਂ ਦੂਜੀਆਂ ਤਰ੍ਹਾਂ
ਉਧਰੋਂ ਅਕਾਲੀ ਦਲ ਦੀ ਜੇ ਅਣਖੀ ਸਾਹਿਬ ਗੱਲ ਕਰ ਲਈਏ, ਇਹਨਾਂ ਦੀ ਸਥਿਤੀ ਤਾਂ ਡਾਵਾਂਡੋਲ ਜੀ ਮੈਨੂੰ ਨਜ਼ਰ ਆਉਂਦੀ ਹੈ, ਕਿਉਂਕਿ ਜੋ ਦੇਖੋ ਝੂਠ ਦੇ ਤੇ ਤੁਸੀਂ ਮੀਡੀਆ ਨੂੰ ਖਰੀਦੇ, ਤੁਸੀਂ ਜੋ ਮਰਜ਼ੀ ਪਰਸੈਪਸ਼ਨ ਝੂਠ ਹੈ, ਔਰ ਲੋਕ ਵੀ ਇਹ ਜਿਹੜੀ ਆ ਸਮਝਦੇ ਆ ਗੱਲ, ਔਰ ਇਹਨਾਂ ਦੇ ਆਪਣੇ ਵਰਕਰ, ਇਹਨਾਂ ਦੇ ਆਪਣੇ ਲੀਡਰ ਵੀ ਉਹ ਗੱਲਾਂ ਜਿਹੜੀਆਂ ਉਹ ਸਮਝਦੇ ਆ। ਕਿਵੇਂ ਦੇਖਦੇ ਹੋ ਅਣਖੀ ਸਾਹਿਬ, ਉਧਰ ਜੇ ਅਕਾਲੀ ਦਲ ਦੀ ਆਪਾਂ ਗੱਲ ਕਰੀਏ, ਅਕਾਲੀ ਦਲ ਅੱਗੇ ਨਾਲੋਂ ਮਜ਼ਬੂਤ ਹੋ ਕੇ ਉੱਠਿਆ ਹੈਗਾ। ਅਕਾਲੀ ਦਲ ਦੇ ਬਾਰੇ ਜੇ ਮੈਂ ਗੱਲ ਕਰਾਂ ਤਾਂ ਬਹੁਤ ਸਾਰੇ ਲੋਕ ਜਿੱਥੇ ਇਹ ਕਹਿੰਦੇ ਹੁੰਦੇ ਸੀ ਵੀ ਅਕਾਲੀ ਦਲ ਖਤਮ ਹੋ ਗਿਆ, ਹੁਣ ਨਹੀਂ ਅਕਾਲੀ ਦਲ ਦਾ ਕੁਝ ਬਣਦਾ, ਹੁਣ ਉਹੀ ਲੋਕ ਥੋੜਾ ਜਿਹਾ ਇਹ ਕਹਿਣ ਲੱਗਿਆ ਕਿ ਭਾਈ ਅੱਗੇ ਨਾਲੋਂ ਹੁਣ ਅਕਾਲੀ ਦਲ ਸਹਿਕਦਾ ਜਿਹਾ ਹੋ ਗਿਆ, ਅੱਗੇ ਨਾਲੋਂ ਹੁਣ ਅਕਾਲੀ ਦਲ ਉੱਠਦਾ ਜਿਹਾ ਹੋ ਗਿਆ। ਪਰ ਹਲੇ ਵੀ ਅਕਾਲੀ ਦਲ ਦੇ ਵਾਸਤੇ ਬਹੁਤ ਸਾਰੀਆਂ ਮੁਸ਼ਕਲਾਂ ਨੇ ਭਾਜਪਾ ਦੇ ਨਾਲ ਗੱਠਜੋੜ ਕਰਨ ਦੇ ਵਿੱਚ ਵੀ, ਕਿਉਂਕਿ ਮਸਲੇ ਜਿਹੜੇ ਹੱਲ ਕਰਾਉਣੇ ਸੀ, ਗੱਠਜੋੜ ਤੋੜਿਆ ਸੀ, ਹਲੇ ਤੱਕ ਵੀ ਹੱਲ ਨਹੀਂ ਪਿਆ। ਉਧਰੋਂ ਮਨਪ੍ਰੀਤ ਇਯਾਲੀ ਹੁਣੀ ਵੀ ਜਿਹੜਾ ਉਹਨਾਂ ਦੇ ਲਈ ਇੱਕ ਵੱਡਾ ਖਤਰਾ ਜਿਹੜਾ ਉਹ ਬਣੇ ਹੋਏ ਆ, ਕਿਉਂਕਿ ਮਨਪ੍ਰੀਤ ਇਯਾਲੀ ਇਹ ਤਾਂ ਕਹਿ ਚੁੱਕਿਆ ਕਿ ਪੁਨਰ ਸੁਰਜੀਤ ਅਕਾਲੀ ਦਲ ਤੋਂ ਮੈਂ ਵੱਖ ਹਾਂ, ਪਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪਣੇ ਹਲਕੇ ਦਾਖੇ ਦੇ ਵਿੱਚ ਜਿਸ ਤਰੀਕੇ ਨਾਲ ਪ੍ਰਦਰਸ਼ਨ ਕੀਤਾ ਹੈ ਔਰ ਬਾਕੀ ਪਾਰਟੀਆਂ ਨੂੰ ਵੀ ਔਰ ਇਹਨਾਂ ਨੂੰ ਵੀ ਜਿਹੜਾ ਜਿਸ ਤਰੀਕੇ ਦੇ ਨਾਲ ਮਾਤ ਦਿੱਤੀ ਹੈਗੀ ਹੈ ਅਕਾਲੀ ਦਲ ਨੂੰ ਵੀ ਇੱਥੇ, ਤਾਂ ਉਹ ਵੀ ਕਿਤੇ ਨਾ ਕਿਤੇ ਖਤਰਾ ਜਿਹੜਾ ਉਹ ਜ਼ਰੂਰ ਬਣਨਗੇ ਇਹਨਾਂ ਦੇ ਵਾਸਤੇ। ਹਾਲਾਂਕਿ ਮਨਪ੍ਰੀਤ ਇਯਾਲੀ ਨੇ ਇੱਕ ਮਹੀਨੇ ਦਾ ਸਮਾਂ ਜਿਹੜਾ ਇਹਨਾਂ ਨੂੰ ਜ਼ਰੂਰ ਦਿੱਤਾ ਹੈ ਕਿ ਭਾਈ ਜੇ ਇੱਕ ਮਹੀਨੇ ਦੇ ਵਿੱਚ ਇਕੱਠੇ ਹੋ ਗਏ ਹੋ ਗਏ, ਨਹੀਂ ਤਾਂ ਕੋਈ ਰੰਗ ਰਾਹ ਚੁਣਾਂਗੇ ਜਾਂ ਹੋਰ। ਤਾਂ ਕਿਵੇਂ ਦੇਖਦੇ ਆ ਕਿ ਅਕਾਲੀ ਦਲ ਦੀ ਜਿਹੜੀ ਇਹ ਗੱਲ ਬਣੀ ਹੈ ਕਿ ਭਾਈ ਠੀਕ ਆ ਕਿ ਨਾ ਉਹ ਅਕਾਲੀ ਦਲ ਉੱਠਿਆ, ਤਾਂ ਉਹ ਅਕਾਲੀ ਦਲ ਦੀ ਉਹ ਲਹਿਰ ਨੂੰ ਬਣਾਉਣ ਦੇ ਵਾਸਤੇ ਕੀ ਇਯਾਲੀ ਦੇ ਇਸ ਅਲਟੀਮੇਟਮ ਨੂੰ ਸੁਖਬੀਰ ਸਿੰਘ ਬਾਦਲ ਮੰਨਣਗੇ, ਜਾਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਕਰਕੇ ਵੀ ਜਿਹੜੀ ਆ ਉਹ ਆਪਣੀ ਜਿੱਦ ਨਹੀਂ ਛੱਡੀ, ਤਾਂ ਕੀ ਉਹ ਮਨਪ੍ਰੀਤ ਇਯਾਲੀ ਕਰਕੇ ਛੱਡ ਦੇਣਗੇ? ਤਾਂ ਕੀ ਹੁਣ ਮਨਪ੍ਰੀਤ ਇਯਾਲੀ ਤੋਂ ਬਾਅਦ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚੋਂ ਹੋਰ ਲੋਕ ਵੀ ਛੱਡ ਕੇ ਸੁਖਬੀਰ ਦੇ ਨਾਲ ਰਹਿਣਗੇ? ਕਿਵੇਂ ਦੇਖਦੇ ਹੋ ਅਕਾਲੀ ਦਲ ਦੇ ਸਿਨੈਰੀਓ?
ਜੀ ਆ ਸੁਖਵਿੰਦਰ ਜੀ, ਜੇਕਰ ਅਕਾਲੀ ਦਲ ਦੇ ਸਿਨੈਰੀਓ ਨੂੰ ਦੇਖੀਏ ਤਾਂ ਇਸ ਚੋਣਾਂ ਦੇ ਵਿੱਚ ਅਕਾਲੀ ਦਲ ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਛਿਆਲੀ ਜਿਹੜੀਆਂ ਉਹ ਸੀਟਾਂ ਤੇ ਜਿੱਤ ਪ੍ਰਾਪਤ ਕਰਤਾ ਤੇ ਬਲਾਕ ਸੰਮਤੀ ਜਿਹੜਾ ਉਹ ਸੁਖਵਿੰਦਰ ਚਾਰ ਸੌ ਪੰਤਾਲੀ ਸੀਟਾਂ ਜਿਹੜੀਆਂ ਨੇ ਉਹ ਅਕਾਲੀ ਦਲ ਦੇ ਹਿੱਸੇ ਜਿਹੜੀਆਂ ਆਉਂਦੀਆਂ ਨੇ। ਤੇ ਇਹ ਜਿਹੜਾ ਪ੍ਰਤੀਸ਼ਤ ਹੈ, ਵੋਟ ਪ੍ਰਤੀਸ਼ਤ ਕਾਂਗਰਸ ਦੇ ਪ੍ਰਤੀਸ਼ਤ ਨਾਲੋਂ ਉੱਤੇ ਹੈਗਾ। ਤੇ ਇਹ ਜਿਹੜੀ ਚੀਜ਼ ਜਿਹੜੀ ਆ ਅਕਾਲੀ ਦਲ ਦੇ ਵਰਕਰਾਂ ਤੇ ਅਕਾਲੀ ਦਲ ਦੇ ਸਮਰਥਕਾਂ ਤੇ ਅਕਾਲੀ ਦਲ ਦੇ ਲੀਡਰਾਂ ਨੂੰ ਇੱਕ ਆਕਸੀਜਨ ਦੇ ਰੂਪ 'ਚ ਕੰਮ ਕਰ ਰਹੀ ਆ ਕਿ ਅਸੀਂ ਉੱਠ ਰਹੇ ਹਾਂ। ਖਾਸ ਤੌਰ ਤੇ ਤਰਨਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਬੇਸ਼ੱਕ ਅਕਾਲੀ ਦਲ ਉੱਥੇ ਜਿੱਤਿਆ ਨਹੀਂ, ਪਰ ਦੂਜੇ ਨੰਬਰ ਤੋਂ ਆਉਣ ਤੋਂ ਬਾਅਦ ਉਹਨਾਂ ਦਾ ਉਤਸ਼ਾਹ ਸੀ ਤੇ ਜਿਸ ਤਰੀਕੇ ਨਾਲ ਇਹ ਵੋਟ ਪ੍ਰਤੀਸ਼ਤ ਕਾਂਗਰਸ ਦੇ ਮੁਕਾਬਲੇ ਵਧਿਆ, ਅਕਾਲੀ ਵਰਕਰ ਇਹ ਸੋਚਦੇ ਪਏ ਆ ਕਿ ਹਾਂ ਭਾਈ ਅਸੀਂ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਦੁਬਾਰਾ ਅਸੀਂ ਆ ਸਕਦੇ ਹਾਂ ਜਾਂ ਸਾਡੀ ਸਥਿਤੀ ਜਿਹੜੀ ਬੈਟਰ ਹੋ ਸਕਦੀ ਆ ਜਿਸ ਤਰੀਕੇ ਦੀਆਂ ਬੀਤੀਆਂ ਜਿਮਨੀ ਚੋਣਾਂ ਜਾਂ ਦੂਜੀਆਂ ਚੋਣਾਂ 'ਚ ਰਹੀ ਆ। ਔਰ ਸੁਖਵਿੰਦਰ ਜੀ, ਜਿਹੜੀ ਇਹ ਗੇਮ ਹੈ ਏਡੀ ਸੌਖੀ ਹੈ ਨਹੀਂ। ਤੁਸੀਂ ਸਿਨੈਰੀਓ ਦੀ ਗੱਲ ਕੀਤੀ ਔਰ ਤਿੰਨ ਪ੍ਰਸ਼ਨ ਜਿਹੜੇ ਤੁਸੀਂ ਇਕੱਠੇ ਕਰਤੇ, ਸਭ ਤੋਂ ਪ੍ਰਸ਼ਨ ਤਾਂ ਤੁਸੀਂ ਕੀਤਾ ਕਿ ਮਨਪ੍ਰੀਤ ਇਯਾਲੀ ਦਾ, ਤੇ ਨਾਲ ਹੀ ਤੁਸੀਂ ਜਵਾਬ ਦੇਤਾ ਕਿ ਜਿਹੜਾ ਵਿਅਕਤੀ ਜਾਂ ਜਿਹੜੀ ਪਾਰਟੀ ਜਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣੀ ਸ਼ੁਰੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਦੇ ਹੁਕਮਨਾਮੇ ਨੂੰ ਵੀ ਮੰਨਣ ਤੋਂ ਬਾਅਦ ਉਹ ਆਕੀ ਹੋ ਜਾਂਦੇ ਆ, ਤਾਂ ਕੀ ਮਨਪ੍ਰੀਤ ਇਯਾਲੀ ਦੀ ਇਸ ਸਲਾਹ ਨੂੰ ਉਹ ਮੰਨ ਕੇ ਦੁਬਾਰਾ ਇੱਕ ਸਾਂਝਾ ਪਲੇਟਫਾਰਮ ਬਣਾ ਲੈਣਗੇ? ਆਪਣੇ ਆਪ ਦੇ ਵਿੱਚ ਇਹ ਬੜਾ ਵੱਡਾ ਪ੍ਰਸ਼ਨ ਹੈਗਾ। ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਕੱਲ੍ਹ ਦੇ ਦਿੱਲੀ ਗਏ ਨੇ ਔਰ ਬਕਾਇਦਾ ਤੌਰ ਤੇ ਉਹਨਾਂ ਕੋਲ ਅਮਿਤ ਸ਼ਾਹ ਦਾ ਜਿਹੜਾ ਟਾਈਮ ਆ ਉਹਨਾਂ ਨੇ ਲਿਆ ਹੈਗਾ, ਤੇ ਜੋ ਸੂਤਰ ਦੱਸਦੇ ਨੇ, ਸੂਤਰ ਇਹ ਦੱਸਦੇ ਨੇ ਕਿ ਉਹ ਇਸ ਗੱਲ ਨੂੰ ਕਹਿਣਗੇ ਆ ਕਿ ਸਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਜੇਕਰ ਅਸੀਂ ਸੱਤਾ ਬਣਾਉਣੀ ਆ ਤਾਂ ਅਕਾਲੀ ਦਲ ਦੇ ਨਾਲ ਸਮਝੌਤਾ ਜਿਹੜਾ ਉਹ ਕਰ ਲੈਣਾ ਚਾਹੀਦਾ। ਸਿੱਧੂ ਜੀ, ਆਹ ਜਿਹੜੀ ਭਾਜਪਾ ਦੇ ਸਮਝੌਤਾ ਕਰਨ ਦੀ ਗੱਲ ਤੇ ਦੂਜੇ ਪਾਸੇ ਅਕਾਲੀ ਦਲ ਦਾ ਉਹ ਸਮਝੌਤੇ ਨੂੰ ਜਾਂ ਗੱਠਜੋੜ ਨੂੰ ਮੰਨਣ ਦੀ ਗੱਲ, ਇਹ ਵੀ ਅਜੇ ਬੜੀ ਔਖੀ ਲੱਗਦੀ ਆ। ਹਾਂ, ਜੇਕਰ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਜਾਂਦਾ ਤਾਂ ਪੰਜਾਬ ਦੇ ਵਿੱਚ ਇਹ ਲੜਾਈ ਸੁਖਵਿੰਦਰ ਜੀ ਫਿਰ ਭਾਜਪਾ ਅਕਾਲੀ ਵਰਸਸ ਜਿਹੜੀ ਕਾਂਗਰਸ ਬਣਦੀ ਨਜ਼ਰ ਆਊਗੀ, ਕਿਉਂਕਿ Aam Aadmi Party ਦੇ ਨਾਲ ਜਿਹੜਾ ਵਰਕਰ ਗਿਆ ਸੀ ਉਹ ਅਕਾਲੀ ਦਲ ਤੋਂ ਨਿਰਾਸ਼ ਜਾਂ ਭਾਜਪਾ ਤੋਂ ਟੁੱਟ ਕੇ ਜਾਂ ਕਾਂਗਰਸ ਤੋਂ ਟੁੱਟ ਕੇ ਜਿਹੜਾ ਗਿਆ ਸੀ, ਤੇ ਇਸ ਵੇਲੇ Aam Aadmi Party ਦੀ ਉਹ ਸਿਚੁਏਸ਼ਨ ਜਾਂ ਉਹ ਸਥਿਤੀ ਹੈ ਨਹੀਂ। ਤਾਂ ਸੋ ਜੇਕਰ ਇਹ ਗੱਠਜੋੜ ਹੋ ਜਾਂਦਾ ਤਾਂ ਫਿਰ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਮੁਕਾਬਲਾ ਆ ਉਹ ਅਕਾਲੀ ਦਲ ਵਰਸਸ ਅਕਾਲੀ ਭਾਜਪਾ ਗੱਠਜੋੜ ਬਣਦਾ ਦਿਖਾਈ ਦੇ ਦੇਵੇਗਾ। ਪਰ ਸਿੱਧੂ ਜੀ, ਸਥਿਤੀਆਂ ਇਹ ਵੀ ਏਡੀਆਂ ਸੁਖਾਵੀਆਂ ਨਹੀਂ ਆ, ਕਿਉਂਕਿ ਪ੍ਰਧਾਨ ਜੀ ਕਿਸੇ ਵੀ ਸੂਰਤ ਵਿੱਚ ਮੁੱਖ ਮੰਤਰੀ ਦੀ ਜਿਹੜੀ ਕੁਰਸੀ ਆ ਉਹ ਦੇ ਦਾਅਵੇ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਨਕਾਰਨ ਦੇ ਵਿੱਚ ਕਦੇ ਵੀ ਉਹ ਸਫਲ ਜਿਹੜੀ ਕਦੇ ਵੀ ਉਹ ਸਹਿਮਤ ਨਹੀਂ ਹੋਣਗੇ। ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਆਪਣੇ ਆਪ ਨੂੰ ਭਾਜਪਾ ਦੇ ਇੱਕ ਅਜਿਹੇ ਯੋਧੇ ਦੇ ਰੂਪ 'ਚ ਪੇਸ਼ ਕਰਨਗੇ ਕਿ ਜੇਕਰ ਭਾਜਪਾ ਅਕਾਲੀ ਗੱਠਜੋੜ ਪੰਜਾਬ 'ਚ ਸਰਕਾਰ ਬਣਾਉਂਦਾ ਤੇ ਮੁੱਖ ਮੰਤਰੀ ਮੈਂ ਬਣੂੰਗਾ, ਉੱਥੇ ਵੀ ਮੁੱਖ ਮੰਤਰੀ ਨੂੰ ਲੈ ਕੇ ਜਿਹੜੀਆਂ ਲੜਾਈ ਚਰਚਾ ਚੱਲ ਸਕਦੀ ਆ। ਸੋ ਸੁਖਵਿੰਦਰ ਜੀ, ਅਕਾਲੀ ਦਲ ਨਿਰਸੰਦੇਹ ਇਹਨਾਂ ਚੋਣਾਂ ਦੇ ਵਿੱਚ ਇੱਕ ਬਿਹਤਰ ਪ੍ਰਦਰਸ਼ਨ ਉਹਨੇ ਕੀਤਾ, ਪਰ ਜੇਕਰ ਇਸ ਪ੍ਰਦਰਸ਼ਨ ਦੇ ਆਧਾਰ ਤੇ ਦੋ ਹਜ਼ਾਰ ਸਤਾਈ ਦੀ ਤਸਵੀਰ ਉਲੀਕੀਏ ਕਿ ਹਾਂ ਭਈ ਉਹ ਕੋਈ ਚਮਤਕਾਰ ਕਰ ਪਾਊਗਾ, ਸਿੱਧੂ ਜੀ ਇੰਨਾ ਕਹਿਣਾ ਅਜੇ ਸੌਖਾ ਨਹੀਂ ਆ। ਅਜੇ ਸਾਨੂੰ ਇੰਤਜ਼ਾਰ ਜਿਹੜਾ ਉਹ ਕਰ ਲੈਣਾ ਚਾਹੀਦਾ, ਕਿਉਂਕਿ ਇਹ ਜਿਹੜੀਆਂ ਚੋਣਾਂ ਨੇ ਇਹਨਾਂ ਦੇ ਮੁੱਦੇ ਕੁਝ ਹੋਰ ਤਰੀਕੇ ਦੇ ਹੁੰਦੇ ਆ ਤੇ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਦੇ ਹੁੰਦੇ ਹੁੰਦੀਆਂ ਨੇ ਉਹਨਾਂ ਦੇ ਮੁੱਦੇ ਜਿਹੜੇ ਅਲੱਗ ਤਰ੍ਹਾਂ ਦੇ ਹੁੰਦੇ ਆ। ਸੋ ਕਹਿਣ ਦਾ ਅਰਥ ਇਹ ਆ ਮੇਰਾ ਕਿ ਇਹਨਾਂ ਚੋਣਾਂ ਦੇ ਵਿੱਚ ਠੀਕ ਆ ਕਿ ਅਕਾਲੀ ਦਲ ਦਾ ਪ੍ਰਦਰਸ਼ਨ ਕਾਂਗਰਸ ਦੇ ਮੁਕਾਬਲੇ ਤੇ ਆਪਣੇ ਪਿਛਲੀਆਂ ਚੋਣਾਂ ਦੇ ਮੁਕਾਬਲੇ ਬਿਹਤਰ ਜ਼ਰੂਰ ਆ, ਪਰ ਇਸ ਨੂੰ ਦੋ ਹਜ਼ਾਰ ਸਤਾਈ ਦੇ ਸੰਦਰਭ 'ਚ ਉਲੀਕਣਾ ਕਿ ਇੱਕ ਬਿਹਤਰ ਚਮਤਕਾਰ ਕਰ ਪਾਉਣਗੇ, ਸਿੱਧੂ ਜੀ ਐਡਾ ਸੌਖਾ ਲੱਗਦਾ ਨਹੀਂ।
ਲੱਗਦਾ ਨਹੀਂ, ਬਿਲਕੁਲ ਬਿਲਕੁਲ। ਉਧਰ ਕਾਂਗਰਸ ਦੀ ਜੇ ਗੱਲ ਕਰੀਏ ਅਣਖੀ ਸਾਹਿਬ, ਕਾਂਗਰਸ ਦੀ ਜਿਹੜੀ ਆ ਸਥਿਤੀ ਕਿਹੋ ਜਿਹੀ ਰਹਿਣ ਵਾਲੀ ਆ? ਠੀਕ ਹੈ ਕਿ ਕਾਂਗਰਸ ਦੇ ਬਾਰੇ ਆਪਾਂ ਇਹ ਗੱਲ ਜ਼ਰੂਰ ਕਹਿ ਰਹੇ ਹਾਂ ਕਿ ਕਾਂਗਰਸ ਜਿਹੜੀ ਆ ਉਹ ਆਪਸ ਦੇ ਵਿੱਚ ਲੜਾਈ ਲੜ ਰਹੀ ਹੈ, ਪਰ ਮੈਨੂੰ ਲੱਗਦਾ ਕਿ ਆ ਕੁਝ ਸਮੇਂ ਤੱਕ ਜਿਹੜੀ ਲੜਾਈ ਠੰਡੀ ਵੀ ਹੋਈ ਹੈ ਔਰ ਪ੍ਰਧਾਨ ਜੇ ਬਦਲਿਆ ਜਾਂ ਕਹਿ ਲਓ ਕਿ ਕੁਝ ਚੇਂਜਸ ਆਉਂਦੇ ਆ ਲੀਡਰਸ਼ਿਪ ਦੇ ਵਿੱਚ, ਤਾਂ ਵੋਟਾਂ ਤਾਂ ਕਾਂਗਰਸ ਦੀ ਲੜਾਈ ਜਿਹੜੀ ਆ ਇਹ ਰੁਕ ਜਾਣੀ ਆ। ਕਾਂਗਰਸ ਦੀ ਇੰਨੇ ਕੁ ਸਿਆਣੇ ਜਿਹੜੇ ਹੈਗੇ ਆ, ਬਾਅਦ ਦੇ ਵਿੱਚ ਮੁੱਖ ਮੰਤਰੀ ਦੇ ਲਈ ਫੇਰ ਲੜਦੇ ਪਏ ਰਹਿਣਗੇ ਮੈਨੂੰ ਲੱਗਦਾ। ਕਿਵੇਂ ਦੇਖਦੇ ਹੋ ਕਾਂਗਰਸ ਦੇ ਵਿੱਚ ਜੇ ਗੱਲ ਕਰਾਂ, ਜਿੱਥੇ Aam Aadmi Party ਦੇ ਆਪਾਂ ਲੀਡਰ ਦੇਖੇ ਹੈ ਕਿ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਵੀ ਹਰ ਗਏ ਹੈ, ਔਰ ਉਧਰੋਂ ਕਾਂਗਰਸ ਦੇ ਲੈ ਲਓ, ਅਕਾਲੀ ਦਲ ਦੇ ਲੈ ਲਓ, ਵੱਡੇ ਵੱਡੇ ਲੀਡਰ ਇਹ ਇਲਜ਼ਾਮ ਲਾਉਂਦੇ ਰਹੇ ਕਿ ਸਾਡੇ ਨਾਲ Aam Aadmi Party ਧੱਕਾ ਕਰ ਰਹੀ ਹੈ ਜੀ, ਸਾਡੇ ਆਹ ਹੋ ਗਿਆ ਜੀ, ਸਾਡੇ ਉਹ ਹੋ ਗਿਆ ਜੀ, ਮਤਲਬ ਆਪਣੇ ਉਸ ਤਰੀਕੇ ਦੇ ਪ੍ਰਦਰਸ਼ਨ ਆਪੋ ਆਪਣੇ ਹਲਕਿਆਂ ਦੇ ਵਿੱਚ ਕਰ ਨਹੀਂ ਸਕੇ। ਪਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਇਹੋ ਜਿਹਾ ਆਗੂ ਬਣ ਕੇ ਉੱਭਰਿਆ ਕਿ ਉਹਨੇ ਉਹਨਾਂ ਨੇ ਜਿਹੜਾ ਹੈਗਾ ਆਪਣੇ ਹਲਕੇ ਦੇ ਵਿੱਚੋਂ ਜਿਹੜਾ ਉਹ ਕਲੀਨ ਸਵੀਪ ਵੀ ਕਰ ਲਿਆ, ਬਲਾਕ ਸੰਮਤੀ ਵੀ ਜਿੱਤ ਲਈਆਂ ਸਾਰੀਆਂ ਤੇ ਉਧਰੋਂ ਜ਼ਿਲ੍ਹਾ ਪ੍ਰੀਸ਼ਦ ਵੀ ਜਿਹੜੀਆਂ ਉਹ ਸਾਰੀਆਂ ਜਿੱਤ ਲਈਆਂ। ਕਿਤੇ ਨਾ ਕਿਤੇ ਇਹ ਇਸ਼ਾਰਾ ਕਰਦਾ ਹੈ ਕਾਂਗਰਸ ਦੇ ਵਾਲੇ ਪਾਸੇ, ਜਿਹੋ ਜਿਹੀ ਗਰਾਊਂਡ ਦੀ ਵੀ ਰਿਪੋਰਟ ਹੈ ਕਿ ਕਿਸਾਨ ਵੀ ਉਹਦੇ ਨਾਲ ਖੁਸ਼ ਚੱਲ ਰਹੇ ਹੈ, ਔਰ ਜੇ ਆਪਾਂ ਗੱਲ ਕਰੀਏ ਦਲਿਤ ਵਰਗ ਪਹਿਲਾਂ ਹੀ ਹੈਗਾ, ਜਨਰਲ ਵੋਟ ਬੈਂਕ ਉਹਨਾਂ ਦੇ ਨਾਲ ਜੁੜਿਆ, ਔਰ ਗਰਾਊਂਡ ਤੇ ਜਿਸ ਤਰੀਕੇ ਦੀ ਚਰਨਜੀਤ ਸਿੰਘ ਚੰਨੀ ਦੀ ਹੈ, ਸਰਕਾਰ ਦੇ ਸਰਵੇ 'ਚ ਵੀ ਚੰਨੀ ਹੈ, ਦੂਜੀਆਂ ਪਾਰਟੀਆਂ ਦੇ ਸਰਵੇ 'ਚ ਵੀ ਚੰਨੀ ਹੈ ਤੇ ਗਰਾਊਂਡ ਤੇ ਵੀ ਚੰਨੀ ਹੈ, ਤੇ ਹੁਣ ਆਪਾਂ ਦੇਖਿਆ ਕਿ ਡੱਬਿਆਂ ਦੇ ਵਿੱਚੋਂ ਵੀ ਜਿਹੜਾ ਉਹ ਚੰਨੀ ਉਹ ਨਿਕਲ ਰਿਹਾ ਵੋਟਾਂ ਵਾਲਿਆਂ ਦੇ ਵਿੱਚੋਂ। ਤਾਂ ਕਿਵੇਂ ਦੇਖਦੇ ਹੋ ਕਿ ਕਾਂਗਰਸ ਦੇ ਵਾਸਤੇ ਚਰਨਜੀਤ ਸਿੰਘ ਚੰਨੀ ਇੱਕ ਸੰਜੀਵਨੀ ਬੂਟੀ ਬਣ ਕੇ ਉੱਭਰ ਸਕਦੇ ਆ, ਖਾਸ ਕਰਕੇ ਉਦੋਂ ਜਦੋਂ ਅਕਾਲੀ ਦਲ ਵੀ ਉੱਠ ਰਿਹਾ ਔਰ ਸੰਭਾਵਨਾ ਗੱਠਜੋੜ ਦੀ ਵੀ ਹੈਗੀ ਹੈ ਉਹਨਾਂ ਦੀ, ਔਰ ਚਰਨਜੀਤ ਸਿੰਘ ਚੰਨੀ ਇਸ ਵੇਲੇ ਮੈਨੂੰ ਲੱਗਦਾ ਕਿ ਜ਼ਰੂਰੀ ਵੀ ਹੋ ਚੱਲੇ ਆ ਕਾਂਗਰਸ ਵਾਸਤੇ ਤੇ ਮਜਬੂਰੀ ਵੀ ਹੋ ਚੱਲੇ ਆ।
ਸੁਖਵਿੰਦਰ ਜੀ, ਕਾਂਗਰਸ ਪਾਰਟੀ ਦਾ ਚੰਨੀ ਦੇ ਸੰਦਰਭ ਕਰੀਏ ਤਾਂ ਉਸ ਗੱਲ 'ਚ ਤਾਂ ਕੋਈ ਸ਼ੱਕ ਨਹੀਂ ਕਿ ਇਸ ਵੇਲੇ ਚਰਨਜੀਤ ਸਿੰਘ ਚੰਨੀ ਇੱਕ ਅਜਿਹੇ ਨੇਤਾ ਦੇ ਰੂਪ 'ਚ ਉੱਭਰੇ ਆ ਕਿ ਜਿਨ੍ਹਾਂ ਨੇ ਵਾਕਿਆ ਹੀ ਆਪਣੇ ਉਸ ਹਲਕੇ 'ਚ ਇੱਕ ਚਮਤਕਾਰ ਕਰਵਾਇਆ, ਜਿਸ ਤਰ੍ਹਾਂ ਕਲੀਨ ਸਵੀਪ ਦੀ ਤੁਸੀਂ ਗੱਲ ਕੀਤੀ ਹੈ। ਇਹਨਾਂ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਬਾਹਠ ਸੀਟਾਂ ਜਿਹੜੀਆਂ ਨੇ ਸੁਖਵਿੰਦਰ ਜੀ, ਉਹ ਕਾਂਗਰਸ ਜਿਹੜੀ ਜਿੱਤਦੀ ਹੈ ਔਰ ਦੂਜੇ ਪਾਸੇ ਬਲਾਕ ਸੰਮਤੀ ਛੇ ਸੌ ਬਾਰਾਂ ਸੀਟਾਂ ਦੇ ਉੱਤੇ ਉਹਨੇ ਜਿੱਤ ਜਿਹੜੀ ਪ੍ਰਾਪਤ ਕੀਤੀ ਹੈ। ਹੁਣ ਸਿੱਧੂ ਜੀ, ਪਹਿਲਾਂ ਤਾਂ ਕਾਂਗਰਸ ਦੇ ਇਹਨਾਂ ਲੀਡਰਾਂ ਦੀ ਗੱਲ ਕਰਦੀ ਕਿ ਜਿਹੜੇ ਜੇਕਰ ਕਾਂਗਰਸ ਦੇ ਲੀਡਰ ਇਹਨਾਂ ਚੋਣਾਂ ਦੇ ਵਿੱਚ ਇਕੱਠੇ ਹੋ ਕੇ ਪ੍ਰਦਰਸ਼ਨ ਕਰਦੇ ਤਾਂ ਸ਼ਾਇਦ ਕਾਂਗਰਸ ਦੀ ਸਥਿਤੀ ਜਿਹੜੀ ਆ ਇਹਦੋਂ ਤੋਂ ਵੀ ਬੈਟਰ ਜਿਹੜੀ ਹੋ ਸਕਦੀ ਸੀ। ਪਰ ਕਾਂਗਰਸ ਦਾ ਤੁਹਾਨੂੰ ਪਤਾ ਹੀ ਹੈ, ਜਿਸ ਤਰੀਕੇ ਦੇ ਲੀਡਰ ਆਪੋ ਆਪਣੇ ਮੁੱਖ ਮੰਤਰੀ ਦੀ ਲੜਾਈ ਲੜਦੇ ਆ। ਦੂਜੇ ਪਾਸੇ ਸਿੱਧੂ ਜੋੜੇ ਦੇ ਇਸ ਸਮੇਂ ਦੇ ਵਿੱਚ ਕੀਤੀ ਗਈ ਬਿਆਨਬਾਜ਼ੀ ਨੇ ਵੀ ਇਹਨਾਂ ਚੋਣਾਂ ਦੇ ਵਿੱਚ ਜਿਹੜੀ ਮਹੱਤਵਪੂਰਨ ਭੂਮਿਕਾ ਨਿਭਾਈ। ਬੇਸ਼ੱਕ ਵਿਰੋਧੀਆਂ ਨੇ ਤਾਂ ਉਹਨਾਂ ਬਿਆਨਾਂ ਨੂੰ ਨਹੀਂ ਵਰਤਿਆ, ਪਰ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਕਾਫੀ ਕਾਂਗਰਸ ਪਾਰਟੀ ਤੇ ਤੰਜ ਜਿਹੜੇ ਕੱਸੇ ਆ। ਪਰ ਤੁਸੀਂ ਇਹ ਹਿਸਾਬ ਲਾ ਲਓ ਕਿ ਇਹਦੇ ਵਿੱਚ ਕਿਤੇ ਵੀ ਚਰਨਜੀਤ ਸਿੰਘ ਚੰਨੀ ਦਾ ਨਾਮ ਜਿਹੜਾ ਉਹ ਨਹੀਂ ਆਇਆ। ਸੋ ਭਾਵ ਕੀ ਕਿ ਚਰਨਜੀਤ ਸਿੰਘ ਸੰਧੂ ਦੀ, ਮਾਫ ਕਰੋ, ਚਰਨਜੀਤ ਸਿੰਘ ਚੰਨੀ ਦੀ ਜਿਹੜੀ ਸਾਢੇ ਤਿੰਨਾਂ ਮਹੀਨਿਆਂ ਜਾਂ ਸਾਢੇ ਚੌਂ ਮਹੀਨਿਆਂ ਦੀ ਜਿਹੜੀ ਕਾਰਜਸ਼ੈਲੀ ਸੀ ਬਤੌਰ ਮੁੱਖ ਮੰਤਰੀ, ਤਾਂ ਉਸ ਤੋਂ ਬਾਅਦ ਲੋਕ ਸਭਾ ਦੇ ਵਿੱਚ ਜਾ ਕੇ ਜਿਸ ਤਰੀਕੇ ਨਾਲ ਉਹਨਾਂ ਨੇ ਮੁੱਦੇ ਉਠਾਏ, ਚਾਹੇ ਉਹ ਕਿਸਾਨਾਂ ਦੇ ਮੁੱਦੇ ਸੀ, ਚਾਹੇ ਉਹ ਦਲਿਤਾਂ ਦੇ ਮੁੱਦੇ ਸੀ ਤੇ ਚਾਹੇ ਆਮ ਲੋਕਾਂ ਦੇ ਮੁੱਦੇ ਸੀ, ਉਹਨਾਂ ਮੁੱਦਿਆਂ ਦੇ ਨਾਲ ਲੋਕਾਂ ਦੇ ਵਿੱਚ ਉਹਨਾਂ ਦੀ ਗੱਲ ਤਾਂ ਸਿੱਧੂ ਜੀ ਹੈ ਹੀ ਆ। ਤੁਸੀਂ ਗੱਲ ਕੀਤੀ ਸੰਜੀਵਨੀ ਬੂਟੀ ਦੀ। ਜੇਕਰ ਤੁਸੀਂ ਸੰਜੀਵਨੀ ਬੂਟੀ ਦੇ ਰੂਪ 'ਚ ਚਰਨਜੀਤ ਸਿੰਘ ਚੰਨੀ ਦਾ ਨਾਮ ਲੈਂਦੇ ਜੇ ਤਾਂ ਅੱਜ ਦੇ ਸੰਦਰਭ 'ਚ ਉਹ ਬਿਲਕੁਲ ਨਿਰਵਿਵਾਦ ਲੀਡਰ ਨੇਤਾ ਦੇ ਰੂਪ 'ਚ ਸਾਹਮਣੇ ਆਉਂਦੇ ਆ। ਕਿਉਂਕਿ ਜੇਕਰ ਮਾਝੇ ਖੇਤਰ ਦੀ ਗੱਲ ਕਰੋ, ਸੁਖਵਿੰਦਰ ਸਿੰਘ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਦੂਜੇ ਪਾਸੇ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਨੇ ਰਾਜਾ ਵੜਿੰਗ, ਜਿਸ ਤਰੀਕੇ ਨਾਲ ਘਿਰੇ ਨੇ ਆਪਣੇ ਹੀ ਸਿੱਧੂ ਜੋੜੇ ਵੱਲੋਂ, ਤਾਂ ਸਿੱਧੂ ਜੀ ਉਹਨਾਂ ਦਾ ਗ੍ਰਾਫ ਜਿਹੜਾ ਉਹ ਡਿੱਗਾ ਤੇ ਲੋਕਾਂ ਦੇ ਵਿੱਚ ਇਹ ਚਰਚਾਵਾਂ ਹੋਈਆਂ ਨੇ ਕਿ ਹਾਂ ਭਈ ਜੇਕਰ ਸਿੱਧੂ ਜੋੜੇ ਨੇ ਇਹ ਇਲਜ਼ਾਮ ਲਾਏ, ਇਹ ਕਾਂਗਰਸ ਨੂੰ ਜ਼ਰੂਰ ਨੁਕਸਾਨ ਪਹੁੰਚਾਇਆ। ਪਰ ਉਹ ਸਾਰੇ ਸਿਨੈਰੀਓ 'ਚ ਚਰਨਜੀਤ ਸਿੰਘ ਚੰਨੀ ਦਾ ਨਾਂ ਕਿਤੇ ਨਹੀਂ ਆਇਆ ਜਿਸ ਤਰੀਕੇ ਨਾਲ ਬਾਕੀ ਨੇਤਾਵਾਂ ਦਾ ਨਾਂ ਆਇਆ। ਤਾਂ ਜੇਕਰ ਵਾਕਿਆ ਹੀ ਇਸ ਆਧਾਰ ਤੇ ਔਰ ਕਾਂਗਰਸ ਦੀ ਹਾਈਕਮਾਨ ਜੇਕਰ ਚਰਨਜੀਤ ਸਿੰਘ ਚੰਨੀ ਦੇ ਉੱਤੇ ਵਿਸ਼ਵਾਸ ਪ੍ਰਗਟ ਕਰਦੀ ਹੈ ਦੋ ਹਜ਼ਾਰ ਸਤਾਈ ਦੇ ਸੰਦਰਭ ਦੇ ਵਿੱਚ, ਤਾਂ ਸਿੱਧੂ ਜੀ ਹੋ ਸਕਦਾ ਕਿ ਇਹ ਚਰਨਜੀਤ ਸਿੰਘ ਚੰਨੀ ਕਾਂਗਰਸ ਪਾਰਟੀ ਵਾਸਤੇ ਪੰਜਾਬ ਦੇ ਵਿੱਚ ਇੱਕ ਸੰਜੀਵਨੀ ਬੂਟੀ ਦੇ ਰੂਪ ਦੇ ਵਿੱਚ ਕੰਮ ਕਰਨ। ਬਾਕੀ ਸਿੱਧੂ ਜੀ ਆਉਣ ਵਾਲੇ ਦਿਨਾਂ 'ਚ ਇਹ ਵੇਖਣਾ ਪਊਗਾ ਕਿ ਜਿਸ ਤਰੀਕੇ ਦੀ ਇਹ ਕਾਂਗਰਸ ਦੀ ਲੜਾਈ ਜਿਹੜੀ ਦਿਨ ਬ ਦਿਨ ਕਈ ਖੇਮਿਆਂ 'ਚ ਵੰਡੀ ਜਾ ਰਹੀ ਆ, ਹੁਣ ਇਹ ਵੇਖਣਾ ਹੋਊਗਾ ਕਿ ਕਾਂਗਰਸ ਪਾਰਟੀ ਜਦੋਂ ਹੁਣ ਪ੍ਰਧਾਨ ਬਦਲਣ ਦੀ ਜਿਸ ਤਰ੍ਹਾਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਅਹਿਮ ਜ਼ਿੰਮੇਵਾਰੀ ਜਿਹੜੀ ਹੈ ਚਰਨਜੀਤ ਸਿੰਘ ਚੰਨੀ ਨੂੰ ਦਿੱਤੀ ਜਾ ਸਕਦੀ ਹੈ, ਕੀ ਕੋਈ ਵੱਡਾ ਦਾਅ ਚਰਨਜੀਤ ਸਿੰਘ ਚੰਨੀ ਦੇ ਸਿਰ ਤੇ ਖੇਡਿਆ ਜਾ ਸਕਦਾ। ਬਾਕੀ ਜਿਸ ਤਰੀਕੇ ਦਾ ਇਹ ਪ੍ਰਦਰਸ਼ਨ ਬਲਾਕ ਸੰਮਤੀ ਦੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਕੀਤਾ, ਕਾਂਗਰਸ ਵਾਸਤੇ ਇੱਕ ਜ਼ਰੂਰ ਸੰਕੇਤ ਆ ਕਿ ਚਰਨਜੀਤ ਸਿੰਘ ਚੰਨੀ ਵਰਗੇ ਲੀਡਰਾਂ ਦੀ ਅਜੋਕੇ ਸਮੇਂ 'ਚ ਲੋੜ ਜਿਹੜੀ ਆ ਜ਼ਰੂਰ ਹੈਗੀ। ਜੀ
ਬਿਲਕੁਲ ਬਿਲਕੁਲ। ਤਾਂ ਮੈਨੂੰ ਲੱਗਦਾ ਕਿ ਮੋਟੇ ਤੌਰ ਤੇ ਕਨਕਲੂਜਨ ਜਾਂ ਅਣਖੀ ਸਾਹਿਬ ਇਹ ਨਿਕਲਦਾ ਨਜ਼ਰ ਨਹੀਂ ਆ ਰਿਹਾ ਹੈ ਕਿ ਜੇ ਤਰੀਕੇ ਦੀ ਗੱਲ ਕਰੀਏ ਤਾਂ ਮੁਕਾਬਲਾ ਫਿਰ ਕਿਹਦੇ ਨਾਲ ਹੋਊਗਾ? ਜਿਵੇਂ ਤੁਸੀਂ ਪਹਿਲਾਂ ਵੀ ਦੱਸ ਕੇ ਹਟੇ ਹੋ ਕਿ ਮੈਨੂੰ ਲੱਗਦਾ, ਮੈਨੂੰ ਵੀ ਇਹੀ ਲੱਗਦਾ ਕਿ ਮੁਕਾਬਲਾ ਜਿਹੜਾ ਨਾ, ਜੋ ਮੈਨੂੰ ਲੱਗਦਾ ਮੋਟੇ ਤੌਰ ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਜੋ ਮਰਜ਼ੀ ਰਿਜ਼ਲਟ ਸਰਕਾਰ ਨੇ ਲਿਆਂਦਾ ਹੋਵੇ, ਪਰ ਗਰਾਊਂਡ ਤੇ ਜੋ ਰਿਪੋਰਟ ਹੈ ਉਹਦੇ ਮੁਤਾਬਕ ਮੈਨੂੰ ਇਉਂ ਲੱਗਦਾ ਅਣਖੀ ਸਾਹਿਬ, ਜੇ ਗੱਠਜੋੜ ਅਕਾਲੀ ਦਲ ਦੇ ਨਾਲ ਹੋ ਗਿਆ ਭਾਜਪਾ ਦਾ, ਤਾਂ ਮੈਨੂੰ ਲੱਗਦਾ ਕਿ ਸਤਾਈ ਦੇ ਵਿੱਚ ਜਿਹੜਾ ਉਹ ਮੁਕਾਬਲਾ ਜਿਹੜਾ ਨਾ ਉਹ ਅਕਾਲੀ ਭਾਜਪਾ ਗੱਠਜੋੜ ਦਾ ਕਾਂਗਰਸ ਦੇ ਨਾਲ ਹੋਊਗਾ ਔਰ ਇਹਨਾਂ ਇਹਨਾਂ ਦੋਵਾਂ ਦੇ ਵਿਚਕਾਰ ਹੀ ਹੋਊਗਾ, ਅਕਾਲੀ ਭਾਜਪਾ ਗੱਠਜੋੜ ਤੇ ਕਾਂਗਰਸ ਦੇ ਵਿਚਕਾਰ। ਔਰ ਮੈਨੂੰ ਲੱਗਦਾ ਕਿ Aam Aadmi Party ਜਿਹੜੀ ਆ ਉਹ ਕਿਤੇ ਟੱਕਰ ਦੇ ਵਿੱਚ ਜਿਹੜੀ ਆ ਉਸ ਤਰੀਕੇ ਨਾਲ ਦਿਖਾਈ ਦੇਊਗੀ ਨਹੀਂ। ਇਹ ਮੈਨੂੰ ਲੱਗਦਾ ਕਿ ਜੋ ਗਰਾਊਂਡ ਤੋਂ ਜੋ ਮੈਂ ਸਮਝਦਾ, ਹੋ ਸਕਦਾ ਕਿ ਹਰ ਬੰਦਾ ਆਪਣੇ ਆਪਣੇ ਤਰੀਕੇ ਦੇ ਨਾਲ ਸਮਝਦਾ ਹੋਵੇ, ਪਰ ਮੈਨੂੰ ਲੱਗਦਾ ਕਿ ਜੇ ਮੁਕਾਬਲਾ, ਜੇ ਲੜਾਈ ਜਿਹੜੀ ਆ ਉਹ ਹੋਊਗੀ ਤਾਂ ਅਕਾਲੀ ਭਾਜਪਾ ਗੱਠਜੋੜ ਵਰਸਸ ਕਾਂਗਰਸ ਦੇ ਵਿਚਕਾਰ ਹੀ ਹੋਊਗੀ ਸਤਾਈ ਦੇ ਵਿੱਚ। Aam Aadmi Party ਗਰਾਊਂਡ ਦੇ ਹਾਲਾਤਾਂ ਦੇ ਮੁਤਾਬਕ ਕਿਤੇ ਜਿਹੜੀ ਉਹ ਨਦੀ ਨੇ ਉਹ ਲੱਭਦੀ ਵੀ ਨਹੀਂ ਮੈਨੂੰ ਲੱਗਦਾ ਕਿਤੇ, ਔਰ ਵਰਕਰ ਜਿਹੜੇ ਆ ਇਹਨਾਂ ਦੇ ਉਹ ਖੜਦੇ ਨਹੀਂ ਕਿਤੇ, ਔਰ ਵਰਕਰ ਵਿਚਾਰੇ ਉਹ ਅੱਕੇ ਪਏ ਆ ਔਰ ਬਦਲਾ ਲੈਣ ਦੇ ਲਈ ਉਹ ਬੜੇ ਤਾਹੂ ਹੈ।
ਬਿਲਕੁਲ ਸੁਖਵਿੰਦਰ ਜੀ, ਮੈਂ ਤਾਂ ਅਜਿਹੀ ਗੱਲ ਤਾਂ ਕਰਕੇ ਕਹਿ ਰਿਹਾ ਕਿ ਜਿਸ ਤਰੀਕੇ ਦੀਆਂ ਸਥਿਤੀਆਂ ਇਸ ਵੇਲੇ ਬਣੀਆਂ ਨੇ, ਗਰਾਊਂਡ ਲੈਵਲ ਦੀ ਜਿਹੜੀ ਸਥਿਤੀ ਤੁਸੀਂ ਬਿਆਨ ਕਰ ਰਹੇ ਜੋ, ਉਸ ਗਰਾਊਂਡ ਲੈਵਲ ਦੀ ਸਥਿਤੀ ਦੇ ਵਿੱਚ Aam Aadmi Party ਖਾਸ ਤੌਰ ਤੇ ਉਹ ਮੁੱਦੇ ਜਾਂ ਉਹ ਗੱਲਾਂ ਨੂੰ ਲੈ ਕੇ ਜਿਹੜੀਆਂ ਦੋ ਹਜ਼ਾਰ ਬਾਈ ਨੂੰ ਲੈ ਕੇ ਲੋਕਾਂ ਦੇ ਵਿਚਕਾਰ ਗਈ ਸੀ, ਉਹ ਮੁੱਦੇ ਸੁਖਵਿੰਦਰ ਜੀ ਅੱਜ ਵੀ ਜਿਉਂਦੇ ਤਿਉਂ ਖੜੇ ਹੈਗੇ। ਲੋਕ ਨਿਰਾਸ਼ ਨੇ, ਲੋਕ ਸਰਕਾਰ ਤੇ ਉੱਤੇ ਬੜੀਆਂ ਆਸਾਵਾਂ ਉਮੀਦਾਂ ਲੈ ਕੇ ਆਏ ਸੀ, ਪਰ ਉਹਨਾਂ ਉਮੀਦਾਂ ਸਿਵਾਏ ਜਿਹੜਾ ਬਿਜਲੀ ਦੇ ਬਿੱਲ ਮਾਫ ਕਰਨ ਤੋਂ ਇਲਾਵਾ ਤੁਸੀਂ ਹੋਰ ਦੱਸ ਦਿਓ ਕਿ ਹੋਰ ਕਿਹੜੇ ਜਿਹੜੇ ਮੁੱਦੇ ਨੇ ਉਹ Aam Aadmi Party ਵੱਲੋਂ ਜਿਹੜੇ ਹੱਲ ਕੀਤੇ ਨੇ। ਗਰਾਊਂਡ ਲੈਵਲ ਦੀ ਹਕੀਕਤ ਦੀ ਜੇਕਰ ਗੱਲ ਕਰੀਏ, ਚਾਹੇ ਉਹ ਪੈਨਸ਼ਨਾਂ ਦਾ ਮੁੱਦਾ ਹੋਵੇ, ਚਾਹੇ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣ ਦੀ ਗੱਲ ਹੋਵੇ, ਤੇ ਜਾਂ ਉਹ ਪੱਕੇ ਮੁਲਾਜ਼ਮ ਜਿਨ੍ਹਾਂ ਦੇ ਸੰਬੰਧੀ ਪਤਾ ਨਹੀਂ ਆਪਾਂ ਕਿੰਨੀ ਵਾਰੀ ਗੱਲ ਕਰ ਚੁੱਕੇ ਹਾਂ, ਜਾਂ ਉਹਨਾਂ ਦਾ ਮੁੱਦਾ ਹੋਵੇ। ਸੁਖਵਿੰਦਰ ਜੀ, ਹੁਣ ਤਾਂ ਉਹਨਾਂ ਦੀਆਂ ਚਰਚਾਵਾਂ ਵੀ ਜਿਹੜੀਆਂ ਬੰਦ ਹੋ ਗਈਆਂ ਨੇ। ਤਾਂ ਰਿਐਲਿਟੀ ਸਿੱਧੂ ਸਾਹਿਬ ਇਹੋ ਨਜ਼ਰ ਆ ਰਹੀ ਆ ਜੋ ਗਰਾਊਂਡ ਲੈਵਲ ਦੀ ਹਕੀਕਤ ਆ ਕਿ ਵੀ ਪਾਰਟੀ ਦੀ ਸਥਿਤੀ ਹੁਣ ਉਹੋ ਜਿਹੀ ਹੈ ਨਹੀਂ ਕਿ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸੀ, ਜਿਹੜੇ ਝਾੜੂ ਦੇ ਨਿਸ਼ਾਨ ਤੇ ਜਿੱਤੇ ਸੀ। ਹੁਣ ਤਾਂ ਗੱਲ ਝਾੜੂ ਦੇ ਖਿੱਲਰਨ ਦੀ ਗੱਲ ਹੁੰਦੀ ਆ ਕਿ ਝਾੜੂ ਉੱਥੇ ਵੀ ਖਿੱਲਰ ਗਿਆ, ਉੱਥੇ ਵੀ ਖਿੱਲਰ ਗਿਆ। ਬਾਕੀ ਜਿਹੜਾ ਤੁਸੀਂ ਤਰਕ ਦੇ ਰਹੇ ਜੇ ਕਿ ਹਾਂ ਵੀ ਲੜਾਈ ਅਕਾਲੀ ਭਾਜਪਾ ਗੱਠਜੋੜ ਵਰਸਸ ਕਾਂਗਰਸ ਹੋ ਸਕਦੀ ਹੈ, ਉਹ ਤਾਂ ਕਿ ਜੇ ਗੱਠਜੋੜ ਹੋਵੇ। ਬਾਕੀ ਸਿੱਧੂ ਜੀ, ਗੱਠਜੋੜ ਹੋਣਾ ਐਡਾ ਸੌਖਾ ਲੱਗ ਨਹੀਂ ਰਿਹਾ। ਬਾਕੀ ਦੇਖਦੇ ਕਿ ਕੈਪਟਨ ਅਮਰਿੰਦਰ ਸਿੰਘ ਗਏ ਆ, ਉੱਥੋਂ ਕਿਹੜੀ ਸੰਜੀਵਨੀ ਬੂਟੀ ਉਹ ਲੈ ਕੇ ਵਾਪਸ ਆਉਂਦੇ ਆ, ਕਿਉਂਕਿ ਆਸ ਤੇ ਉਹਨਾਂ ਨੂੰ ਇਹੋ ਹੀ ਹੈ ਕਿ ਅਕਾਲੀ ਭਾਜਪਾ ਗੱਠਜੋੜ ਹੋ ਜਾਵੇ ਤਾਂ ਪੰਜਾਬ 'ਚ ਬਿਹਤਰ ਪ੍ਰਦਰਸ਼ਨ ਜਿਹੜਾ ਹੋ ਸਕਦਾ। ਬਾਕੀ ਭਾਜਪਾ ਜਾਂ ਰਵਨੀਤ ਸਿੰਘ ਬਿੱਟੂ ਜਿਹੜੇ ਦੂਜੇ ਲੀਡਰ ਨੇ, ਉਹ ਆਪਣੇ ਮੁੱਦੇ ਤੇ ਇਕੱਲੇ ਲੜਾਈ ਲੜਨ ਦੀ ਗੱਲ ਕਰ ਰਹੇ ਆ। ਬਾਕੀ ਦੇਖਦੇ ਹਾਂ ਕਿ ਆਉਂਦੇ ਦਿਨਾਂ 'ਚ ਜਿਹੜੀਆਂ ਸਥਿਤੀਆਂ ਨੇ ਉਹ ਕਿਹੋ ਜਿਹੀਆਂ ਰਹਿੰਦੀਆਂ ਨੇ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਜਿਨ੍ਹਾਂ ਦੇ ਨਾਲ ਬਹੁਤ ਅਹਿਮ ਖਬਰਾਂ ਗੱਲਬਾਤ ਹੋਈ ਹੈ, ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਪਸੰਦ ਫਿਰ।